ਜਿਹੜੀ ਡੈਮੋਕ੍ਰੈਟਿਕ ਵੇ ਨਾਲ ਪ੍ਰਦਰਸ਼ਨ ਕਰਦੇ ਲੋਕਾਂ ਨੂੰ ਉਹਨਾਂ ਤੇ ਤਸ਼ੱਦਦ ਢਾਉਣੀ, ਉਹਨਾਂ ਤੇ ਗੋਲੀਆਂ ਚਲਾਉਣੀਆਂ, ਜਿਵੇਂ ਕੋਈ ਉਹ ਮੁਲਕ ਦੇ ਜਵਾਨ ਹੁੰਦੇ ਨੇ, ਇਸ ਤਰ੍ਹਾਂ ਉਹਨਾਂ ਨਾਲ ਬਿਹੇਵ ਕਰਨਾ, ਇਹ ਗਲਤ ਗੱਲ ਹੈ।
ਕਿਆ ਕੁਛ ਕਰ ਰਹੇ ਹੈਗੇ ਜੇ ਉਹੀ ਕੁਛ ਕਰਨਾ ਨਾ ਦੇਸ਼ ਕੀ ਕਿਸਾਨਾਂ।
ਮੰਗਾਂ ਨੇ ਜਿਹੜੀਆਂ ਉਹ ਮੰਨਣੀਆਂ ਨੇ ਮੰਨੋ, ਨਹੀਂ ਮੰਨਣੀਆਂ ਨਾ ਮੰਨੋ, ਪਰ ਇੱਕ ਸਾਡਾ ਡੈਮੋਕ੍ਰੈਟਿਕ ਰਾਈਟ ਹੈ ਵੀ ਅਸੀਂ ਪ੍ਰਦਰਸ਼ਨ ਕਰ ਸਕਦੇ ਹਾਂ, ਦਿੱਲੀ ਜਾ ਕੇ ਆਪਦੀ ਗੱਲ ਕਹਿ ਸਕਦੇ ਹਾਂ।
ਅੱਜ ਕਿਵੇਂ ਦੇਖਦੇ ਹੋ, ਲੋਕ ਆਪ ਮੁਹਾਰੇ ਜਿਹੜੇ ਕੀ ਆ ਤੁਹਾਡਾ ਸਮਰਥਨ ਦੇ ਰਹੇ ਨੇ, ਦੁਕਾਨਾਂ ਵੀ ਮੁਕੰਮਲ ਤੌਰ ਤੇ ਬੰਦ ਕੀਤੇ ਗਈਆਂ?
ਦੇਖੋ ਜੀ, ਪੰਜਾਬ 'ਚ ਇਹ ਸਿਫਤ ਹੈ, ਪੰਜਾਬ ਆਪ ਮੁਹਾਰੇ ਕਿਸੇ ਵੀ ਜ਼ੁਲਮ ਦੇ ਖਿਲਾਫ ਸ਼ੁਰੂ ਤੋਂ ਖੜਦਾ ਆਇਆ ਤੇ ਖੜਦਾ ਰਹੂਗਾ। ਇਹ ਇਸ ਦੀ ਕੁਆਲਿਟੀ ਹੈ। ਇਸ ਕਰਕੇ ਜਿੰਨਾ ਇਹ ਉੱਥੇ ਜ਼ਿਆਦਾ ਅਟੈਕ ਕਰਨਗੇ, ਤਸ਼ੱਦਦ ਢਾਉਣਗੇ, ਓਨੇ ਹੀ ਵੱਧ ਪੰਜਾਬੀ ਉੱਠ ਕੇ ਉੱਥੇ ਬਾਰਡਰ ਤੇ ਜਾਣਗੇ। ਇਹਨਾਂ ਨੂੰ ਇੰਨੀ ਜ਼ਿਆਦਾ ਸਟਰੋਂਗ ਹੈਂਡਡਲੀ ਕੰਮ ਨਹੀਂ ਕਰਨਾ ਚਾਹੀਦਾ।
Jagbani ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਹਾਂ ਰਾਹੁਲ ਖੁਰਾਨਾ। ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਆ, ਅਸੀਂ ਇਸ ਟਾਈਮ ਮੌਜੂਦ ਆ ਨਾਭਾ ਵਿਖੇ। ਨਾਭਾ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਜਿਹੜਾ ਨਾਭਾ ਦਾ ਰੋਡ ਆ, ਨਾਭਾ ਗੋਬਿੰਦਗੜ੍ਹ ਰੋਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਅੱਜ ਜਿਹੜਾ ਇੱਥੇ ਇਸੇ ਜਗ੍ਹਾ ਤੇ ਇੱਕ ਵੱਡਾ ਇਕੱਠ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਇੱਕ ਵੱਡਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਜਿਹੜੇ ਕਿ ਲੋਕਾਂ ਨੇ ਆਪ ਮੁਹਾਰੇ ਕਿਸਾਨਾਂ ਨੂੰ ਇੱਕ ਵੱਡਾ ਸਮਰਥਨ ਦਿੱਤਾ ਹੈ। ਦੁਕਾਨਾਂ ਜਿਹੜੀਆਂ ਮੁਕੰਮਲ ਤੌਰ ਤੇ ਬੰਦ ਨੇ ਤੇ ਸਾਡੇ ਨਾਲ ਇੱਥੇ ਕੁਝ ਕਿਸਾਨ ਮੌਜੂਦ ਨੇ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਅਬਜਿੰਦਰ ਸਿੰਘ ਜੋਗੀ ਗਰੇਵਾਲ ਨੇ, ਉਹਨਾਂ ਦੇ ਨਾਲ ਹੋਰ ਕਿਸਾਨ ਆਗੂ ਵੀ ਮੌਜੂਦ ਨੇ। ਗੱਲਬਾਤ ਕਰ ਲੈਂਦੇ ਹਾਂ। ਅਬਜਿੰਦਰ ਸਿੰਘ ਜੋਗੀ ਗਰੇਵਾਲ ਜੀ, ਅੱਜ ਭਾਰਤ ਬੰਦ ਦੀ ਯਾਨੀ ਕਿ ਕਰਨ ਦੀ ਕੀ ਲੋੜ ਪੈ ਗਈ, ਕਿਹੜੀਆਂ ਮੰਗਾਂ ਨੇ ਜਿਸ ਤੇ ਤੁਸੀਂ ਅੱਜ ਭਾਰਤ ਬੰਦ ਦੀ ਕਾਲ ਕੀਤੀ ਆ?
ਜਿਹੜੀ ਮੇਨ ਤਾਂ ਜੀ ਇਹੀ ਮੰਗ ਹੈ ਸਾਡੀ, ਜਿਹੜੀ ਡੈਮੋਕ੍ਰੈਟਿਕ ਵੇ ਨਾਲ ਪ੍ਰਦਰਸ਼ਨ ਕਰਦੇ ਲੋਕਾਂ ਨੂੰ ਉਹਨਾਂ ਤੇ ਤਸ਼ੱਦਦ ਢਾਉਣੀ, ਉਹਨਾਂ ਤੇ ਗੋਲੀਆਂ ਚਲਾਉਣੀਆਂ, ਜਿਵੇਂ ਕੋਈ ਉਹ ਮੁਲਕ ਦੇ ਜਵਾਨ ਹੁੰਦੇ ਨੇ, ਇਸ ਤਰ੍ਹਾਂ ਉਹਨਾਂ ਨਾਲ ਬਿਹੇਵ ਕਰਨਾ, ਇਹ ਗਲਤ ਗੱਲ ਹੈ। ਵੀ ਅਸੀਂ ਉਹਦੀ ਅਗੇਂਸਟ ਹੈ ਵੀ ਅੱਗੇ ਮੰਗਾਂ ਨੇ ਜਿਹੜੀਆਂ ਉਹ ਮੰਨਣੀਆਂ ਨੇ ਮੰਨੋ, ਨਹੀਂ ਮੰਨਣੀਆਂ ਨਾ ਮੰਨੋ, ਪਰ ਇੱਕ ਸਾਡਾ ਡੈਮੋਕ੍ਰੈਟਿਕ ਰਾਈਟ ਹੈ ਵੀ ਅਸੀਂ ਪ੍ਰਦਰਸ਼ਨ ਕਰ ਸਕਦੇ ਹਾਂ, ਦਿੱਲੀ ਜਾ ਕੇ ਆਪਦੀ ਗੱਲ ਕਹਿ ਸਕਦੇ ਹਾਂ ਤੇ ਉਹ ਸਾਨੂੰ ਕਹਿਣ ਦਾ ਪੂਰਾ ਪੂਰਾ ਹੱਕ ਹੈ।
ਅੱਜ ਕਿਵੇਂ ਦੇਖਦੇ ਹੋ, ਲੋਕ ਆਪ ਮੁਹਾਰੇ ਜਿਹੜੇ ਕੀ ਆ ਤੁਹਾਡਾ ਸਮਰਥਨ ਦੇ ਰਹੇ ਨੇ, ਦੁਕਾਨਾਂ ਵੀ ਮੁਕੰਮਲ ਤੌਰ ਤੇ ਬੰਦ ਕੀਤੀਆਂ ਗਈਆਂ?
ਦੇਖੋ ਜੀ, ਪੰਜਾਬ 'ਚ ਇਹ ਸਿਫਤ ਹੈ, ਪੰਜਾਬ ਆਪ ਮੁਹਾਰੇ ਕਿਸੇ ਵੀ ਜ਼ੁਲਮ ਦੇ ਖਿਲਾਫ ਸ਼ੁਰੂ ਤੋਂ ਖੜਦਾ ਆਇਆ ਤੇ ਖੜਦਾ ਰਹੂਗਾ। ਇਹ ਇਸ ਦੀ ਕੁਆਲਿਟੀ ਹੈ। ਇਸ ਕਰਕੇ ਜਿੰਨਾ ਇਹ ਉੱਥੇ ਜ਼ਿਆਦਾ ਅਟੈਕ ਕਰਨਗੇ, ਤਸ਼ੱਦਦ ਢਾਉਣਗੇ, ਓਨੇ ਹੀ ਵੱਧ ਪੰਜਾਬੀ ਉੱਠ ਕੇ ਉੱਥੇ ਬਾਰਡਰ ਤੇ ਜਾਣਗੇ। ਮੇਰੇ ਹਿਸਾਬ ਨਾਲ ਤਾਂ ਜੇ ਆਰਾਮ ਨਾਲ ਉਹਨਾਂ ਦੇ ਨਾਲ ਗੱਲਬਾਤ ਕਰਨ ਤੇ ਉਹਨਾਂ ਨਾਲ ਪੂਰਾ ਉਹਨਾਂ ਨੂੰ ਮੌਕਾ ਦੇਣ ਡੈਮੋਕ੍ਰੈਟਿਕ ਵੇ ਨਾਲ ਗੱਲ ਕਰਨ ਦਾ, ਤਾਂ ਲੋਕ ਆਪਣੇ ਆਪ ਵਾਪਸ ਆ ਜਾਣਗੇ। ਕੋਈ ਇਹੋ ਜਿਹੀ ਗੱਲ ਨਹੀਂ, ਇਹਨਾਂ ਨੂੰ ਇੰਨੀ ਜ਼ਿਆਦਾ ਸਟਰੋਂਗ ਹੈਂਡਡਲੀ ਕੰਮ ਨਹੀਂ ਕਰਨਾ ਚਾਹੀਦਾ।
ਹੁਣ ਕਿਸ ਤਰ੍ਹਾਂ ਦੇਖਦੇ ਹੋ, ਕਈ ਮੀਟਿੰਗਾਂ ਹੋ ਗਈਆਂ, ਜਿਹੜੀ ਹੁਣ ਜਿਹੜੀ ਆ ਕੱਲ੍ਹ ਵੀ ਮੀਟਿੰਗ ਹੋਈ ਆ, ਕੋਈ ਸਾਰਥਕ ਹੱਲ ਨਹੀਂ ਨਿਕਲਿਆ। ਹੁਣ ਅਗਲੀ ਮੀਟਿੰਗ ਜਿਹੜੀ ਆ ਐਤਵਾਰ ਨੂੰ ਰੱਖੀ ਗਈ ਆ, ਲੱਗਦਾ ਕਿ ਕੋਈ ਮੁਕੰਮਲ ਹੱਲ ਨਿਕਲ ਸਕੇਗਾ?
ਦੇਖੋ ਜੀ, ਚਾਂਸਸ ਤਾਂ ਘੱਟ ਨੇ, ਕਿਉਂਕਿ ਸਰਕਾਰ ਦੀ ਇਹੀ ਕੋਸ਼ਿਸ਼ ਹੈ ਵੀ ਚੋਣ ਜਾਬਤਾ ਲੱਗ ਜੇ, ਉਹ ਉਵੇਂ ਲਾਰੇ ਲਾਉਣ ਤੇ ਲੱਗੀ ਹੋਈ ਹੈ। ਪਰ ਫੇਰ ਵੀ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਫਾਰਮਰਸ ਦਾ ਅਜੇ ਤੱਕ ਤੁਸੀਂ ਦੇਖ ਲਓ 100 ਸਾਲ ਹੋ ਗਏ, ਇਹਨਾਂ ਨੇ ਕੋਈ ਵੀ ਫਾਰਮਰ ਨੂੰ ਇਨਸੈਂਟਿਵਸ ਵਧੀਆ ਨਹੀਂ ਦੇ ਰਹੇ। ਹਾਲਾਂਕਿ ਪੰਜਾਬ ਹਰਿਆਣੇ ਦੇ ਫਾਰਮਰ ਨੂੰ ਇਹ ਕਾਫੀ ਕੁਝ ਦੇ ਰਹੇ ਨੇ, ਪਰ ਫੇਰ ਵੀ ਪੰਜਾਬ ਤੇ ਹਰਿਆਣੇ ਦਾ ਫਾਰਮਰ we hand to mouth ਹੈ। ਬਾਕੀ ਦੇਸ਼ ਦੇ ਫਾਰਮਰ ਤਾਂ ਬਹੁਤ ਬੁਰਾ ਹਾਲ ਹੈ। ਇਹਨਾਂ ਨੂੰ ਪੂਰੇ ਵਰਲਡ 'ਚ ਹੀ ਇਹ ਗੱਲ ਦਾ ਰੋਸ ਹੈਗਾ ਫਾਰਮਰਸ ਨਾਲ, ਜਿਹੜੀ ਲੈਂਡ ਨੂੰ ਜਿਹੜੇ ਕੋਆਪਰੇਟ ਦੇ ਥੱਲੇ ਕਰਨ ਦੀ ਕੋਸ਼ਿਸ਼ ਸਰਕਾਰਾਂ ਦੀ ਆਲ ਓਵਰ ਵਰਲਡ ਚੱਲ ਰਹੀ ਹੈ ਮੁਹਿੰਮ, ਉਹਦੇ ਖਿਲਾਫ ਸਾਰੇ ਹੀ ਐਜੀਟੇਟ ਕਰ ਰਹੇ ਨੇ।
ਸਾਡੇ ਨਾਲ ਹੋਰ ਆਗੂ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜੋ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਆ?
ਜਿਹੜੀ ਭਾਰਤ ਬੰਦ ਦੀ ਸਾਡੀ ਇਹ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਹੈ, ਇਹ ਪੂਰੀ ਕਾਮਯਾਬ ਹੋਊਗੀ, ਕਿਉਂਕਿ ਇਹਦੇ ਵਿੱਚ ਜਿਹੜੇ ਸਾਰੇ ਦੁਕਾਨਦਾਰ ਤੇ ਸਮੁੱਚਾ ਕਿਸਾਨ ਮਜ਼ਦੂਰ ਜਿਹੜਾ ਵਰਗ ਹੈ, ਉਹ ਕਿਸਾਨ ਯੂਨੀਅਨਾਂ ਦੇ ਨਾਲ ਨੇ। ਅਸੀਂ ਇਹਨਾਂ ਦੇ ਵੀ ਕਿਸਾਨਾਂ ਆਪਣੀ ਸੌਰੀ ਆਪਣੇ ਦੁਕਾਨਦਾਰਾਂ ਦੇ ਵੀ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਡਾ ਸਹਿਯੋਗ ਦੇ ਰਹੇ ਨੇ ਔਰ ਅੱਗੇ ਨੂੰ ਵੀ ਦੇ ਰਹੇ ਨੇ, ਪਿੱਛੇ ਪਹਿਲਾਂ ਵੀ ਦਿੱਤਾ। ਕੱਲ੍ਹ ਅਸੀਂ ਜਿਹੜਾ ਰਸਤਾ ਰੋਕੋ ਟੋਲ ਫਰੀ ਕਰੇ ਨੇ, ਉਹ 'ਚ ਵੀ ਸਾਥ ਦਿੱਤਾ, ਇਹ ਅੱਜ ਵੀ ਸਾਡਾ ਸਾਥ ਦੇਣਗੇ। ਇਸ ਕਰਕੇ ਅਸੀਂ ਇਹਨੂੰ ਪੂਰੀ ਕਾਮਯਾਬੀ ਨਾਲ ਜਿੱਤਾਂਗੇ। ਇਹ ਸਾਡਾ ਮੋਰਚਾ ਅਸੀਂ ਪਹਿਲਾਂ ਵੀ ਜਿੱਤਿਆ, ਹੁਣ ਵੀ ਜਿੱਤਾਂਗੇ।
ਸੋ ਇਹ ਸਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਆਗੂ ਸਾਹਿਬਾਨ, ਜਿਨ੍ਹਾਂ ਦਾ ਕਹਿਣਾ ਕਿ ਜਿਹੜਾ ਕਿਸਾਨਾਂ ਦੇ ਵੱਲੋਂ ਜਿਹੜਾ ਅੱਜ ਭਾਰਤ ਬੰਦ ਦੀ ਕਾਲ ਆ, ਇਸ ਨੂੰ ਪੂਰੀ ਤਰ੍ਹਾਂ ਸਫਲ ਬਣਾਇਆ ਜਾਵੇਗਾ। ਭਾਵੇਂ ਕਿ ਕੇਂਦਰ ਸਰਕਾਰ ਤੇ ਜਿਹੜੀ ਕਿ ਕਿਸਾਨਾਂ ਦੇ ਵਿੱਚ ਜਿਹੜੀ ਕੀ ਆ ਕੱਲ੍ਹ ਵੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਹਜੇ ਕੁਝ ਸਾਰਥਕ ਹੱਲ ਨਹੀਂ ਨਿਕਲ ਸਕਿਆ, ਤੇ ਅਗਲੀ ਮੀਟਿੰਗ ਆ ਜਿਹੜੀ ਕਿਸਾਨਾਂ ਦੇ ਨਾਲ ਕੇਂਦਰ ਸਰਕਾਰ ਦੀ ਐਤਵਾਰ ਨੂੰ ਰੱਖੀ ਗਈ ਆ, ਕਿ ਆਉਣ ਵਾਲੇ ਸਮੇਂ ਦੇ ਵਿੱਚ ਆਸ ਕਰਾਈਆਂ ਲਗਾਈਆਂ ਜਾ ਰਹੀਆਂ ਕਿ ਹੋ ਸਕਦਾ ਕੋਈ ਨਾ ਕੋਈ ਸਾਰਥਕ ਹੱਲ ਨਿਕਲ ਜਾ ਸਕੇ, ਪਰ ਕਿਸਾਨਾਂ ਦੇ ਹੌਸਲੇ ਬਿਲਕੁਲ ਬੁਲੰਦ ਨੇ। ਇਹ ਜੇਕਰ ਕੋਈ ਸਾਰਥਕ ਹੱਲ ਨਹੀਂ ਨਿਕਲਦਾ ਤਾਂ ਕਿਸਾਨਾਂ ਦਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਨਾਭਾ ਤੋਂ ਰਾਹੁਲ ਖੁਰਾਨਾ, jagbani ਟੀਵੀ ਲਈ।